ਨਮਸਕਾਰ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Chatori Nikko ਵਿੱਚ। ਉਮੀਦ ਕਰਦੇ ਹਾਂ ਕਿ ਸਾਰੇ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਅਸੀਂ ਤੁਹਾਨੂੰ ਪੀਲੇ ਨਿਊਟਰੀ ਵਾਲੇ ਚਾਵਲ ਬਣਾ ਕੇ ਦਿਖਾਵਾਂਗੇ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਹੈਗੇ। ਅੱਜ ਦੁਪਹਿਰ ਦੇ ਟਾਈਮ ਬਹੁਤ ਲੱਗੀ ਸੀ ਭੁੱਖ, ਤਾਂ ਸੋਚਿਆ ਕਿ ਪੀਲੇ ਨਿਊਟਰੀ ਵਾਲੇ ਚਾਵਲ ਹੀ ਬਣਾਏ ਜਾਣ। ਤੇ ਇਸ ਲਈ ਸਭ ਤੋਂ ਪਹਿਲਾਂ ਆਪਾਂ ਕੂਕਰ ਲਾਵਾਂਗੇ, ਉਹਦੇ ਵਿੱਚ ਤੇਲ ਪਾਵਾਂਗੇ। ਤੇਲ ਨੂੰ ਗਰਮ ਕਰਕੇ ਉਸ ਤੋਂ ਬਾਅਦ ਜੀਰੇ ਦਾ ਤੜਕਾ ਲਾਵਾਂਗੇ। ਉਸ ਤੋਂ ਬਾਅਦ ਕੱਟੇ ਹੋਏ ਪਿਆਜ਼ ਤੇ ਆਲੂ ਪਾਵਾਂਗੇ। ਥੋੜ੍ਹੇ ਜਿਹੇ ਪਾਉਣ ਤੋਂ ਬਾਅਦ ਢੱਕਤੇ ਸੀ ਤਾਂ ਕਿ ਤੇਲ ਦੇ ਛਿੱਟੇ ਬਾਹਰ ਨਾ ਆਉਣ। ਉਸ ਤੋਂ ਬਾਅਦ ਬਚੇ ਹੋਏ ਆਲੂ ਪਿਆਜ਼ ਪਾਵਾਂਗੇ। ਪਿਆਜ਼ ਆਪਾਂ ਲੰਮੇ ਹੀ ਕੱਟੇ ਸੀਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਉਸ ਤੋਂ ਬਾਅਦ ਕੱਟੇ ਹੋਏ ਟਮਾਟਰ ਪਾਵਾਂਗੇ। ਨਾਲ ਨਾਲ ਇਹਨਾਂ ਨੂੰ ਆਪਾਂ ਹਿਲਾਈ ਵੀ ਜਾਵਾਂਗੇ। ਉਸ ਤੋਂ ਬਾਅਦ ਆਪਾਂ ਇੱਕ ਕਟੋਰੀ ਨਿਊਟਰੀ ਪਾਵਾਂਗੇ ਭਿੱਜੀ ਹੋਈ। ਇਹਨੂੰ ਮੈਂ ਦਸ ਮਿੰਟ ਪਹਿਲਾਂ ਗਰਮ ਪਾਣੀ ਵਿੱਚ ਭਿਉਂ ਲਿਆ ਸੀਗਾ ਤੇ ਚੰਗੀ ਤਰ੍ਹਾਂ ਨਿਚੋੜ ਕੇ ਉਸ ਤੋਂ ਬਾਅਦ ਹੀ ਮਿਕਸ ਕੀਤੇ ਸੀਗੇ ਬਾਕੀ ਤੜਕੇ ਦੇ ਵਿੱਚ। ਉਸ ਤੋਂ ਬਾਅਦ ਆਪਾਂ ਕਾਲੀਆਂ ਮਿਰਚਾਂ ਪਾਵਾਂਗੇ, ਲਾਲ ਮਿਰਚਾਂ ਪਾਵਾਂਗੇ, ਹਲਦੀ ਪਾਵਾਂਗੇ ਤੇ ਸਵਾਦ ਅਨੁਸਾਰ ਨਮਕ ਪਾਵਾਂਗੇ। ਤੁਸੀਂ ਚਾਹੋ ਤਾਂ ਲਾਲ ਮਿਰਚਾਂ ਨਹੀਂ ਪਾਉਣੀਆਂ ਤਾਂ ਹਰੀਆਂ ਮਿਰਚਾਂ ਵੀ ਪਾ ਸਕਦੇ ਹੋ ਜਾਂ ਬਿਨਾਂ ਮਿਰਚਾਂ ਦੇ ਵੀ ਬਣਾ ਸਕਦੇ ਹੋ। ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਦੋ ਮਿੰਟ ਇਸੇ ਤਰ੍ਹਾਂ ਹੀ ਪੱਕਣ ਦੇਵਾਂਗੇ। ਉਸ ਤੋਂ ਬਾਅਦ ਧੋਤੇ ਹੋਏ ਚਾਵਲ ਪਾਵਾਂਗੇ। ਚਾਵਲਾਂ ਨੂੰ ਵੀ ਮੈਂ ਦਸ ਪੰਦਰਾਂ ਮਿੰਟ ਪਹਿਲਾਂ ਚੰਗੀ ਤਰ੍ਹਾਂ ਤਿੰਨ ਚਾਰ ਵਾਰ ਪਾਣੀ 'ਚ ਧੋ ਲਿਆ ਸੀ ਤੇ ਉਸ ਤੋਂ ਬਾਅਦ ਇਹਨੂੰ ਪਾਣੀ ਵਿੱਚ ਹੀ ਰੱਖਿਆ ਹੋਇਆ ਸੀਗਾ ਤੇ ਪਾਉਣ ਟਾਈਮ ਹੀ ਪਾਣੀ ਕੱਢਿਆ ਸੀਗਾ। ਪਾਣੀ ਇਸ ਤੋਂ ਬਾਅਦ ਪਾਣੀ ਕੱਢ ਕੇ ਹੁਣ ਇਹਨੂੰ ਕੂਕਰ ਦੇ ਵਿੱਚ ਪਾ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਵਿੱਚ ਤਿੰਨ ਗਲਾਸ ਪਾਣੀ ਪਾਵਾਂਗੇ। ਇਹ ਡੇਢ ਗਲਾਸ ਚਾਵਲ ਸੀਗੇ ਜਿਹਦੇ ਵਿੱਚ ਮੈਂ ਤਿੰਨ ਗਲਾਸ ਪਾਣੀ ਪਾਏ ਸੀ। ਤੁਸੀਂ ਚਾਵਲ ਦੇ ਅਨੁਸਾਰ ਹੀ ਪਾਣੀ ਪਾਉਣਾ, ਜ਼ਿਆਦਾ ਪਾਓਗੇ ਤਾਂ ਚਾਵਲ ਘੁਲ ਜਾਣਗੇ। ਕੂਕਰ ਨੂੰ ਆਪਾਂ ਬੰਦ ਕਰ ਦਾਂਗੇ। ਤੇਜ਼ ਅੱਗ 'ਤੇ ਆਪਾਂ ਕੂਕਰ ਦੀਆਂ ਦੋ ਸੀਟੀਆਂ ਮਰਾਵਾਂਗੇ।
ਸੀਟੀ ਮਰਾਉਣ ਤੋਂ ਬਾਅਦ ਆਪਾਂ ਕੂਕਰ ਨੂੰ ਤੁਰੰਤ ਹੀ ਨਹੀਂ ਖੋਲ੍ਹਣਾ ਗਾ, ਚਾਰ ਪੰਜ ਮਿੰਟ ਬਾਅਦ ਚੰਗ ਖੋਲ੍ਹਾਂਗੇ ਕਿ ਭਾਫ ਨਾਲ ਚੰਗੀ ਤਰ੍ਹਾਂ ਚਾਵਲ ਅੰਦਰੋਂ ਵੀ ਚੰਗੀ ਤਰ੍ਹਾਂ ਵਧੀਆ ਬਣ ਜਾਣ ਭਾਫ ਨਾਲ। ਅਤੇ ਇਹਨੂੰ ਆਪਾਂ ਖੋਲ੍ਹਣ ਤੋਂ ਬਾਅਦ ਤੁਸੀਂ ਵੇਖੋ ਚਾਵਲ ਕਿੰਨੇ ਵਧੀਆ ਬਣੇ ਹੋਏ ਆ, ਇੱਕਦਮ ਖਿਲੇ ਖਿਲੇ ਬਣੇ ਹੋਏ ਆ। ਦੇਖੋ ਕਿੰਨੇ ਵਧੀਆ ਬਣੇ ਹੋਏ ਆ, ਜ਼ਿਆਦਾ ਚਿਪਕੇ ਜਿਹੇ ਨਹੀਂ ਹੋਏ ਚਾਵਲ, ਬਹੁਤ ਹੀ ਵਧੀਆ ਬਣੇ ਸੀ, ਸਵਾਦ ਬਣੇ ਸੀ। ਅਤੇ ਇੱਧਰ ਆਪਾਂ ਇੱਕ ਪਲੇਟ ਵਿੱਚ ਪਾ ਲਏ ਸੀ ਅਤੇ ਨਾਲ ਨਿਊਟਰੀ ਵੀ ਪਾ ਲਈ ਸੀ। ਦੇਖਣ 'ਚ ਬਹੁਤ ਹੀ ਜ਼ਿਆਦਾ ਟੇਸਟੀ ਲੱਗ ਰਹੇ ਹੈਗੇ ਆ ਅਤੇ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਸੀਗੇ। ਉਮੀਦ ਕਰਦੀ ਹਾਂ ਕਿ ਤੁਸੀਂ ਵੀ ਇਸ ਰੈਸਪੀ ਨੂੰ ਘਰੇ ਜ਼ਰੂਰ ਟਰਾਈ ਕਰੋਗੇ, ਇੱਦਾਂ ਦੇ ਚਾਵਲ ਜ਼ਰੂਰ ਬਣਾ ਕੇ ਦੇਖੋਗੇ। ਅਤੇ ਨਾਲ ਆਪਾਂ ਬੂੰਦੀ ਦਾ ਰਾਇਤਾ ਪਾਇਆ ਸੀਗਾ ਅਤੇ ਰਾਇਤੇ ਦੇ ਉੱਪਰ ਨਾ ਮੈਂ ਮਤਲਬ ਉਹ ਪਾਏ ਸੀਗੇ ਪੁਦੀਨੇ ਦਾ ਧਨੀਏ ਨੂੰ ਜਦੋਂ ਆਪਾਂ ਸੁਕਾ ਲੈਣਾ ਨਾ ਅਤੇ ਉਹਨਾਂ ਦਾ ਪਾਊਡਰ ਪਾਇਆ ਸੀਗਾ ਅਤੇ ਰਾਇਤਾ ਵੀ ਬਹੁਤ ਜ਼ਿਆਦਾ ਟੇਸਟੀ ਬਣਿਆ ਸੀਗਾ। ਰੈਸਪੀ ਸਾਡੀ ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਤੁਸੀਂ ਪੁਦੀਨੇ ਅਤੇ ਧਨੀਏ ਨੂੰ ਸੁਕਾ ਕੇ ਇਹਦਾ ਪਾਊਡਰ ਬਣਾ ਸਕਦੇ ਹੋ ਅਤੇ ਲੱਸੀ ਦੇ ਵਿੱਚ, ਰਾਇਤੇ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ, ਸਵਾਦ ਆਉਂਦਾ। ਧੰਨਵਾਦ।